ਪੰਜਾਬ ਸਰਕਾਰ ਦੇ ਮੁਹਿੰਮ ਦੇ ਤਹਿਤ ਯੁੱਧ ਨਸ਼ਿਆਂ ਵਿਰੁੱਧ ਦੀ ਲੜੀ 'ਚ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਸਖਤ ਗਾਈਡਲਾਈਨ ਜਾਰੀ ਕੀਤੀਆਂ, ਜਿਨ੍ਹਾਂ ਤਹਿਤ ਸਬ ਡਿਵੀਜ਼ਨ ਸ਼ਾਹਕੋਟ ਦੇ ਮਾਡਲ ਥਾਣਾ ਸ਼ਾਹਕੋਟ ਇੰਸਪੈਕਟਰ ਮੁੱਖ ਅਫਸਰ ਬਲਵਿੰਦਰ ਸਿੰਘ ਭੁੱਲਰ ਅਮ, ਜੀ ਦੀ ਟੀਮ ਵੱਲੋਂ ਇੱਕ ਵਿਦੇਸ਼ੀ ਨਾਗਰਿਕ ਜੋ ਪਿੰਡ ਪੂਨੀਆ ਦਾ ਅ, ਗੁਰਵਿੰਦਰ ਸਿੰਘ ਉਰਫ ਜਿੰ- ਜਿੰਦਾ, ਪੁੱਤਰ ਲੇਟ ਬੰਤਾ ਸਿੰਘ, ਵਾਸੀ ਪਿੰਡ ਪੂਨੀਆ, ਥਾਣਾ ਸ਼ਾਹਕੋਟ ਨੂੰ ਵੀਹ ਗ੍ਰਾਮ ਹੈਰੋਇਨ, ਪੰਜਾਹ ਨਸ਼ੀਲੀਆਂ ਗੋਲੀਆਂ, ਦੋ ਸਿਲਵਰ ਪੇਪਰ ਹੈਰੋਇਨ ਨਾਲ ਲਿਬੜੇ ਹੋਏ, ਇੱਕ ਲਾਈਟਰ, ਇੱਕ ਪਾਈਪ, ਇੱਕ ਡਿਜੀਟਲ ਕੰਡਾ, ਇੱਕ ਲੱਖ ਉੱਨੀ ਹਜ਼ਾਰ ਡਰੱਗ ਮਨੀ ਸਮੇਤ ਇੱਕ ਗੱਡੀ ਸਫਾਰੀ ਰੰਗ ਚਿੱਟਾ ਨਾਲ ਗ੍ਰਿਫਤਾਰ ਕੀਤਾ। ਇਹ ਦੋਸ਼ੀ ਲਗਾਤਾਰ ਆਪਣੇ ਇਸ ਧੰਦੇ 'ਚ ਨਸ਼ੀਲੇ ਪਦਾਰਥਾਂ ਦੇ ਵਿੱਚ ਇਨਵੋਲਵ ਸੀਗਾ। ਇਹ ਕੈਨੇਡਾ ਤੋਂ, ਓਨਟਾਰੀਓ ਤੋਂ ਆਇਆ ਹੋਇਆ ਔਰ ਉੱਥੇ ਵੀ ਓਨਟਾਰੀਓ 'ਚ ਇਹਦੇ ਖਿਲਾਫ ਦੋ, ਇਹਦੇ ਦੱਸਣ ਅਨੁਸਾਰ ਦੋ ਮੁਕੱਦਮੇ ਦਰਜ ਹੈ। ਇੱਕ ਦਾ ਨਿਪਟਾਰਾ ਹੋ ਗਿਆ, ਇੱਕ ਅਜੇ ਵੀ ਅੰਡਰ ਟ੍ਰਾਇਲ ਹੈਗਾ। ਇੱਥੇ ਆ ਕੇ ਵੀ ਇਹੀ ਧੰਦਾ ਕਰਦਾ ਸੀਗਾ। ਇਹਨੂੰ ਪੁਲਿਸ ਨੇ ਰੰਗੇ ਹੱਥੀਂ ਜਿਹੜਾ ਇਹ ਸਾਜੋ ਸਮਾਨ ਜਿਹੜਾ ਨਸ਼ੀਲਾ ਇਸ ਗ੍ਰਿਫਤਾਰ ਕੀਤਾ। ਇਹਨੂੰ ਮਾਨਯੋਗ ਅਦਾਲਤ ਵਿੱਚੋਂ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਦੇਖਿਆ ਜਾ ਰਿਹਾ ਕਿ ਇਹ ਜਿਹੜਾ ਸਮਾਨ ਹੈ, ਜਿਹੜਾ ਇਹਨੇ ਵੀਹ ਗ੍ਰਾਮ ਹੈਰੋਇਨ ਜਾਂ ਗੋਲੀਆਂ, ਇਹ ਕਿੱਥੋਂ ਲਈਆਂ, ਕਿਹੜੇ ਕਿਹੜੇ ਇਹਦੇ ਸਾਥੀ ਸੀਗੇ, ਕੀ ਇਸ ਧੰਦੇ ਚੋਂ ਕਿਹੜੀਆਂ ਕਿਹੜੀਆਂ ਪ੍ਰਾਪਰਟੀਆਂ ਬਣਾਈਆਂ ਤੇ ਹੋਰ ਪੈਸਾ ਜਿਹੜਾ ਇਹਨੇ ਕਿਹੜੇ ਕਿਹੜੇ ਬੈਂਕ 'ਚ ਰੱਖਿਆ, ਇਹ ਸਾਰਾ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਮਾਨਯੋਗ ਡੀਜੀ ਸਾਹਿਬ ਦੀ ਗਾਈਡਲਾਈਨ ਤੇ ਨਸ਼ਿਆਂ ਦੇ ਖਿਲਾਫ ਸਖਤ ਉਪਰਾਲੇ ਕੀਤੇ ਜਾ ਰਹੇ ਹਨ। ਦੋਸ਼ੀ ਸਮਗਲਿੰਗ ਕਰਨ ਵਾਲੇ ਜਿਹੜੇ ਪੈਡਲਰ ਤੇ ਸਪਲਾਇਰ ਹਨ, ਇਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ। ਨਾਲ ਨਾਲ ਜਿਹੜੇ ਇਸ ਬਿਮਾਰੀ 'ਚ ਲਿਪਤ ਹੋ ਚੁੱਕੇ ਹਨ, ਉਹਨਾਂ ਨੂੰ ਐਡਮਿਟ ਵੀ ਕਰਾਇਆ ਜਾ ਰਿਹਾ ਉਹਨਾਂ ਦੇ ਚੰਗੀ ਸਿਹਤ ਲਈ ਔਰ ਕੁਛ ਨੂੰ ਅਸੀਂ ਓਟ ਸੈਂਟਰ 'ਚੋਂ ਟ੍ਰੀਟਮੈਂਟ ਕਰਾ ਰਹੇ ਹਾਂ। ਇਸੇ ਤਰ੍ਹਾਂ ਪਬਲਿਕ ਨੂੰ ਅਵੇਅਰ ਕਰਨ ਲਈ ਵੱਖ ਤਰ੍ਹਾਂ ਦੀਆਂ ਸਪੋਰਟਸ ਨਾਲ ਰਿਲੇਟਡ ਜਾਂ ਅਦਰ ਕਾਉਂਸਲਿੰਗ ਲਈ ਵੀ ਉਪਰਾਲੇ ਕਰ ਰਹੇ ਹਾਂ। ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਸਖਤ ਉਪਰਾਲੇ ਕੀਤੇ ਜਾ ਰਹੇ ਔਰ ਲਗਾਤਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਹਰ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ। Thank you.